ਆ ਸਸਰਾਲੀ ਕਲੋਨੀ ਦੇ ਗੁਰਦੁਆਰਾ ਉੱਚਾ ਦਰ ਬਾਬੇ ਨਾਨਕ ਦੀਆਂ ਸੰਗਤਾਂ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਵਾਸਤੇ, ਪ੍ਰਭਾਵਿਤ ਲੋਕਾਂ ਵਾਸਤੇ ਇਹ ਗੁਰੂ ਦੇ ਲੰਗਰਾਂ ਦਾ ਅਟੁੱਟ ਲੰਗਰ ਜੋ ਪ੍ਰਵਾਹ ਚਲਾਇਆ ਹੋਇਆ, ਇਹ ਜਿਸ ਦਿਨ ਤੋਂ ਆਫਤ ਆਈ ਹੈ ਉਸੇ ਦਿਨ ਤੋਂ ਇਹ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਸੇਵਾ ਕਰ ਰਹੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਸਸਰਾਲੀ ਕਲੋਨੀ ਦੇ ਪ੍ਰਬੰਧਕਾਂ ਵੱਲੋਂ ਇਹ ਜੋ ਸੇਵਾਦਾਰ ਅਜੇ ਸਿੱਧੂ ਜੀ ਲੰਗਰਾਂ ਦੀ ਸੇਵਾ ਲੈ ਕੇ ਆਏ ਆ, ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸਾਰਿਆਂ ਦਾ ਲੁਧਿਆਣੇ ਦੇ ਵਿੱਚੋਂ ਇਹ ਸੇਵਾ ਕਰਨ ਵਾਸਤੇ ਇੱਥੇ ਆਏ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਉੱਚਾ ਦਰ ਬਾਬੇ ਨਾਨਕ ਦਾ ਕਮੇਟੀ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਜੀ। ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਉੱਚਾ ਦਰ ਬਾਬੇ ਨਾਨਕ ਦਾ ਪਿੰਡ ਸਸਰਾਲੀ ਕਲੋਨੀ, ਅਲੱਗ-ਅਲੱਗ ਪਿੰਡਾਂ ਤੇ ਸ਼ਹਿਰਾਂ ਦੇ ਵਿੱਚੋਂ ਆਉਣ ਵਾਲੀਆਂ ਸੰਗਤਾਂ, ਜਿਨ੍ਹਾਂ ਨੇ ਔਖੀ ਘੜੀ ਦੇ ਵਿੱਚ ਸਾਡੇ ਪਿੰਡਾਂ ਦਾ ਬੇਅੰਤ ਸਾਥ ਦਿੱਤਾ, ਉਹਨਾਂ ਦਾ ਸਾਡੇ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਕੋਟਨ ਕੋਟਨ ਧੰਨਵਾਦ ਕੀਤਾ ਜਾਂਦਾ ਹੈ। ਆ ਸਸਰਾਲੀ ਕਲੋਨੀ ਦੇ ਗੁਰਦੁਆਰਾ ਉੱਚਾ ਦਰ ਬਾਬੇ ਨਾਨਕ ਦੀਆਂ ਸੰਗਤਾਂ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਵਾਸਤੇ, ਪ੍ਰਭਾਵਿਤ ਲੋਕਾਂ ਵਾਸਤੇ ਇਹ ਗੁਰੂ ਦੇ ਲੰਗਰਾਂ ਦਾ ਅਟੁੱਟ ਲੰਗਰ ਪ੍ਰਵਾਹ ਚਲਾਇਆ ਹੋਇਆ, ਇਹ ਜਿਸ ਦਿਨ ਤੋਂ ਆਫਤ ਆਈ ਹੈ ਉਸੇ ਦਿਨ ਤੋਂ ਇਹ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਸੇਵਾ ਕਰ ਰਹੀ ਹੈ। ਇੱਥੇ ਜਿਹੜੇ ਲੰਗਰ ਲੱਗ ਰਹੇ ਆ, ਉਹਨਾਂ ਦੇ ਵਾਸਤੇ ਰਸਤਾਂ ਵਾਸਤਾ ਕਿੱਥੋਂ ਆ ਰਹੀਆਂ ਅਤੇ ਕਿਹਨਾਂ ਕਿਹਨਾਂ ਸੰਗਤਾਂ ਨੂੰ ਅਪੀਲ ਹੈ ਵੀ ਸੁੱਕਾ ਰਾਸ਼ਨ ਜਾਂ ਜਿੱਦਾਂ ਦੀ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੋਵੇਗਾ। ਸਾਡੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਵੀ ਖੜੇ ਨੇ, ਸੋ ਸਾਡੇ ਸਾਬਕਾ ਮੈਂਬਰ ਵੀਰ ਹਰਜਿੰਦਰ ਸਿੰਘ ਜੀ ਖੜੇ ਨੇ। ਜਿੱਦਾਂ ਦੀ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੋਵੇਗਾ, ਸੋ ਉਹਨਾਂ ਨੂੰ ਆਪ ਸੰਗਤਾਂ ਦੇ ਨਾਲ ਇਹਨਾਂ ਦੇ ਵਿਚਾਰ ਸਾਂਝੇ ਕਰਾਉਣ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਸਰਾਲੀ ਕਲੋਨੀ ਉੱਚਾ ਦਰ ਬਾਬੇ ਨਾਨਕ ਦਾ ਇਹ ਗਾਣਾ।
ਉਹ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਸ ਗੁਰਦੁਆਰਾ ਉੱਚਾ ਦਰ ਬਾਬੇ ਨਾਨਕ ਦਾ, ਜੋ ਸਸਰਾਲੀ ਕਲੋਨੀ ਦਾ ਮੇਨ ਗੁਰਦੁਆਰਾ ਹੈ, ਉੱਥੇ ਰਸਤਾ ਵਾਸਤਾ ਦੀ ਜਾਂ ਲੰਗਰ ਦੀ ਸੇਵਾ ਪਹੁੰਚਾਣੀ ਹੋਵੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਮਰੀਕ ਸਿੰਘ ਜੀ ਦਾ ਨੰਬਰ ਅਤੇ ਹੋਰ ਪ੍ਰਬੰਧਕਾਂ ਦਾ ਨੰਬਰ ਤੁਹਾਨੂੰ ਮੈਂਸ਼ਨ ਕੀਤਾ ਜਾਵੇਗਾ ਅਤੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸਹਿਯੋਗ ਦੇਣਾ ਹੋਵੇ, ਉਹ ਆਪ ਸੰਗਤਾਂ ਨੂੰ ਜੋ ਵੀ ਲੋਕੇਸ਼ਨ ਹੈ ਉਹ ਵੀ ਤੁਹਾਨੂੰ ਦੱਸਣਗੇ ਜੀ ਵੀਰ ਹਰਜਿੰਦਰ ਸਿੰਘ ਜੀ। ਹਾਂਜੀ ਬਾਬਾ ਜੀ।
ਸੋ ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ ਦਾ ਨੰਬਰ ਹੈ ਪਚਾਨਵੇਂ ਨੌ ਸੌ ਉਨੱਤੀ ਪੈਂਤੀ ਅੱਠ ਸੌ ਚੌਂਹਠ, ਪਚਾਨਵੇਂ ਨੌ ਸੌ ਉਨੱਤੀ ਪੈਂਤੀ ਅੱਠ ਸੌ ਚੌਂਹਠ। ਸੋ ਪ੍ਰਧਾਨ ਸਾਹਿਬ ਦਾ ਨੰਬਰ ਹੈ ਗੁਰਦੁਆਰਾ ਸਾਹਿਬ ਦੇ ਅਠਾਨਵੇਂ ਸੱਤ ਸੌ ਅਠਾਈ ਸਤਾਨਵੇਂ ਦੋ ਸੌ ਇਕੱਤੀ। ਸੋ ਕਾਬਲ ਸਿੰਘ ਜੀ ਵੀਡੀਓ ਦੇ ਵਿੱਚ ਸ਼ੇਅਰ ਕਰ ਦੇਣਗੇ ਨੰਬਰ। ਸੋ ਲੋਕੇਸ਼ਨ ਵੀ ਅਸੀਂ ਪਾ ਦਿੰਨੇ ਆ। ਜੋ ਵੀ ਸੰਗਤਾਂ ਨੇ ਸੇਵਾ ਕਰਨੀ ਹੋਵੇ, ਕਿਸੇ ਹੋਰ ਥਾਂ ਦੀ ਬਜਾਏ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਕੇ ਗੁਰਦੁਆਰਾ ਸਾਹਿਬ ਹੀ ਸੇਵਾ ਕੀਤੀ ਜਾਵੇ, ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨੀ ਹੋਵੇ। ਸੋ ਮੈਂ ਫੇਰ ਦੁਬਾਰਾ ਐਡਰੈਸ ਦੱਸ ਦਿੰਦਾ, ਪਿੰਡ ਸਸਰਾਲੀ ਆਪਾਂ ਐਂਟਰ ਹੁੰਦੇ ਹਾਂ, ਮੇਨ ਸੜਕ ਹੈ ਜੋ, ਉਸ ਤੋਂ ਸਿੱਧਾ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ।
ਉਸ ਉੱਥੇ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਕੇ ਸੇਵਾ ਕਰ ਸਕਦੇ ਹੋ। ਕਿਸੇ ਵੀ ਅਣਜਾਣ ਵਿਅਕਤੀ ਨੂੰ ਮਾਇਆ ਦੀ ਸੇਵਾ ਜਾਂ ਕਿਸੇ ਤਰ੍ਹਾਂ ਦੀ ਵੀ ਸੇਵਾ ਨਾ ਦਿੱਤੀ ਜਾਵੇ। ਕਿ ਜੋ ਵੀ ਸੰਗਤਾਂ ਗੁਰਦੁਆਰਾ ਸਾਹਿਬ ਸੇਵਾ ਲੈ ਕੇ ਆਉਣੀਆਂ ਚਾਹੁੰਦੀਆਂ ਹੈ, ਕਿਰਪਾ ਕਰਕੇ ਗੁਰਦੁਆਰਾ ਸਾਹਿਬ ਸੇਵਾ ਕਰਕੇ ਗੁਰਦੁਆਰਾ ਸਾਹਿਬ ਤੋਂ ਪਰਚੀ ਜ਼ਰੂਰ ਲੈ ਕੇ ਜਾਓ ਅਤੇ ਆਪਣਾ ਨਾਮ, ਮੋਬਾਈਲ ਨੰਬਰ ਜ਼ਰੂਰ ਨੋਟ ਕਰਵਾ ਕੇ ਜਾਓ, ਤਾਂ ਜੋ ਇਹ ਕੁਦਰਤੀ ਆਫਤ ਹੈ ਜੋ ਵਾਹਿਗੁਰੂ ਵੱਲੋਂ ਜਦੋਂ ਵੀ ਇਸ ਤੇ ਮਿਹਰ ਹੋਈ, ਸਮਾਪਤ ਹੋਈ, ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਸੰਗਤਾਂ ਨੂੰ ਬੁਲਾ ਕੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਸੇਵਾਵਾਂ ਭੇਜੀਆਂ ਨੇ ਸਨਮਾਨਿਤ ਕੀਤਾ ਜਾਵੇਗਾ।
ਚਾਹ ਛਕ ਕੇ ਵੀਰ ਜੀ, ਚਾਹ ਛਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਨੂੰ ਮੇਰੇ ਵੱਲੋਂ ਤੁਹਾਨੂੰ ਪੁਰਜੋਰ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਸੁੱਖ ਸ਼ਾਂਤੀ ਹੋਈ, ਅਕਾਲ ਪੁਰਖ ਖੁਸ਼ੀਆਂ ਕਿਹੜੇ ਲੈ ਕੇ ਆਊਗਾ, ਉਹ ਵੱਡਾ ਇੱਕ ਧਾਰਮਿਕ ਸਮਾਗਮ ਕਰਾ ਕੇ ਜਿਹੜੇ ਦਾਨੀ ਸੱਜਣ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਜਿਹੜੇ ਵੀ ਦਾਨੀ ਸੱਜਣ ਆਉਣਗੇ ਸੇਵਾ ਲੈ ਕੇ, ਰਜਿਸਟਰ ਦੇ ਉੱਪਰ ਆਪਣਾ ਨਾਮ ਲਿਖਾ ਕੇ, ਆਪਣਾ ਐਡਰੈਸ ਪੂਰਾ ਲਿਖਾ ਕੇ ਫੇਰ ਜਾਇਓ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਸਰਾਲੀ ਕਲੋਨੀ ਦੇ ਸੰਗਤ ਵੱਲੋਂ ਜਿਹੜੀ ਸੇਵਾਦਾਰਾਂ ਦੀ ਕੋਈ ਕਮੀ ਨਹੀਂ ਹੈ ਸਾਡੇ ਪਿੰਡਾਂ ਦੇ ਵਿੱਚ। ਸੋ ਜਿਨ੍ਹਾਂ ਸੰਗਤਾਂ ਨੇ ਕੋਈ ਯੋਗਦਾਨ ਪਾਉਣਾ ਹੋਵੇ ਲੰਗਰਾਂ ਵਾਸਤੇ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਸਾਡੇ ਬਹੁਤ ਹੀ ਸਤਿਕਾਰਯੋਗ ਦਾਨੀ ਸੱਜਣ ਅੱਜ ਇੱਥੇ ਜਲ ਦੀਆਂ ਬੋਤਲਾਂ ਦੀ ਸੇਵਾ ਕਰਨ ਵਾਸਤੇ ਆਏ ਆ। ਸਭ ਤੋਂ ਪਹਿਲਾਂ ਮੈਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਵਾਂ ਜੀ। ਬਾਬੂ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਾਬੂ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਤੁਹਾਡਾ ਇੱਥੇ ਆਉਣ ਤੇ ਜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਡੇ ਇਸ ਪੂਰੇ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ। ਜੀ ਆਇਆਂ ਨੂੰ।
ਮੇਰਾ ਨਾਮ ਜੀ ਅਜੇ ਸਿੱਧੂ ਹੈ, ਅਸੀਂ ਲੁਧਿਆਣੇ ਤੋਂ ਆਏ ਹਾਂ।
ਜੀ। ਹਾਂਜੀ
ਸਾਡੀ ਧਾਰਮਿਕ ਏਕਤਾ ਵੈਲਫੇਅਰ ਸੁਸਾਇਟੀ ਆ, ਮੈਂ ਉਹਦਾ ਪ੍ਰਧਾਨ ਆ ਵੈਲਫੇਅਰ ਸੁਸਾਇਟੀ ਦਾ ਲੁਧਿਆਣੇ ਤੋਂ।
ਜੀ
ਮੇਰੇ ਨਾਲ ਮਨਜੀਤ ਸਿੰਘ ਬੋਪਰ ਆਏ ਜੀ, ਮੌਂਟੀ ਛਾਬੜਾ ਜੀ, ਲਵ ਸਿੱਧੂ ਜੀ, ਭੁਪਿੰਦਰ ਸਿੰਘ ਵੈਦ ਜੀ ਇੱਥੇ ਆਏ ਆ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਲਈ ਤੇ ਅ- ਸਾਡੀ ਛੋਟੀ ਜਿਹੀ ਸੇਵਾ ਪਾਣੀ ਦੀ ਇਹ ਲੈ ਕੇ ਆਏ ਆ ਜੀ।
ਜੀ। ਤੁਹਾਡਾ ਇੱਥੇ ਆਉਣ ਤੇ ਜੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਡੇ ਇਸ ਪੂਰੇ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਹੋਰ ਵੀ ਜਿਹੜੀਆਂ ਸੰਗਤਾਂ ਇਸ ਸੇਵਾ ਦੇ ਵਿੱਚ ਯੋਗਦਾਨ ਹਿੱਸਾ ਪਾਉਣਾ ਚਾਹੁੰਦੀਆਂ ਹੋਣਗੀਆਂ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਇਲਾਕੇ ਦੇ ਸਾਰੇ ਧਾਰਮਿਕ ਸਥਾਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਦੇ ਨਾਲ ਨਾਲ ਸ੍ਰੀ ਅਖੰਡ ਪਾਠ ਸਾਹਿਬ ਵੀ ਆਰੰਭ ਕਰਵਾਏ ਜਾਂਦੇ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਸਾਹਿਬਾਨ ਜਸਵੀਰ ਸਿੰਘ ਜੀ ਜੱਸੀ ਸਾਡੇ ਨਾਲ ਖੜੇ ਨੇ। ਸੰਗਤ ਜੀ, ਜਿਹੜਾ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹੈ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦਾ ਨੰਬਰ ਫੇਰ ਤੁਸੀਂ ਨੋਟ ਕਰ ਲਿਓ ਜੀ, ਅਠਾਨਵੇਂ ਸੱਤ ਸੌ ਅਠਾਈ ਸਤਾਨਵੇਂ ਦੋ ਸੌ ਇਕੱਤੀ। ਇਹ ਹੈਗਾ ਜੀ ਸਾਡੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਨੰਬਰ। ਅਤੇ ਇੱਧਰ ਸਾਡੇ ਬਾਬਾ ਜੀ ਜੋਧ ਸਿੰਘ ਜੀ ਹੈੱਡ ਗ੍ਰੰਥੀ ਸਾਹਿਬਾਨ ਹੈ, ਇਹ ਵੀ ਤੁਹਾਨੂੰ ਆਪਣਾ ਨੰਬਰ ਅਤੇ ਜੋ ਵੀ ਜਾਣਕਾਰੀ ਹੈ ਉਹਦੇ ਬਾਰੇ ਜਾਣੂ ਕਰਾਉਣਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਭਾਈ, ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ, ਜਿਹੜੀਆਂ ਸੰਗਤਾਂ ਦੂਰ ਦਰਾਡੇ ਤੋਂ ਇਸ ਨਗਰ ਦੇ ਵਿੱਚ ਰਸਤਾਂ ਬਸਤਾਂ ਲੈ ਕੇ ਪਹੁੰਚ ਰਹੀਆਂ ਹਨ ਤੇ ਕਈ ਸੰਗਤਾਂ ਨੂੰ ਇਸ ਨਗਰ ਦੀ ਐਡਰੈਸ ਦਾ ਵੀ ਨਹੀਂ ਪਤਾ ਹੁੰਦਾ ਤੇ ਆਪਣੇ ਇਸ ਨਗਰ ਦੇ ਐਡਰੈਸ ਹੈ ਜੀ ਉੱਚਾ ਦਰ ਬਾਬੇ ਨਾਨਕ ਦਾ, ਇਹ ਪਿੰਡ ਹੈ ਜੀ ਸਸਰਾਲੀ ਕਲੋਨੀ ਤੇ ਦਸ ਦਾ ਨੰਬਰ ਹੈ ਜੀ ਪਚਾਸੀ ਛੇ ਸੌ ਸੱਠ ਚੌਂਤੀ ਅੱਠ ਸੌ ਸੱਠ। ਇਹਨਾਂ ਨੰਬਰਾਂ ਤੇ ਜੋ ਵੀ ਸੰਗਤਾਂ ਕੋਈ ਦਾਨ ਪਾਤਰ ਵਾ ਲੈ ਕੇ ਆਉਂਦੀਆਂ ਹਨ, ਸੰਪਰਕ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਨੂੰ ਇੱਕ ਵਾਰੀ ਫੇਰ ਲੋਕੇਸ਼ਨ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਉੱਚਾ ਦਰ ਬਾਬੇ ਨਾਨਕ ਦਾ ਪਿੰਡ ਸਸਰਾਲੀ ਕਲੋਨੀ ਰਾਹੋਂ ਰੋਡ ਜ਼ਿਲ੍ਹਾ ਲੁਧਿਆਣਾ। ਸੋ ਇਹ ਐਡਰੈਸ ਦੇ ਉੱਪਰ ਤੁਸੀਂ ਰਸਤਾਂ ਵਸਤਾਂ ਦਸਵੰਧ ਤਨ ਮਨ ਧਨ ਦੇ ਨਾਲ ਜਿਵੇਂ ਵੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਇਸ ਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਡਾ ਨਿੱਘਾ ਸਵਾਗਤ ਹੈ ਜੀ। ਕਿ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਸ ਵੇਲੇ ਇੱਥੇ ਹਿੰਦੂ ਵੀ ਹੈ, ਇੱਥੇ ਮੁਸਲਮ ਵੀ ਆ, ਇੱਥੇ ਈਸਾਈ ਵੀ ਆ ਅਤੇ ਸਿੱਖ ਵੀ, ਹਰ ਧਰਮਾਂ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਸੇਵਾ ਕਰਨ ਵਾਸਤੇ ਆ ਰਹੇ ਨੇ। ਸੋ ਸਾਡੇ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਹੈ।
ਅ, ਸਾਡੇ ਗਰੁੱਪ ਦਾ ਨਾਮ ਨਿਊ ਸਟਾਰ ਕਲੱਬ ਆ ਤੇ ਅਸੀਂ ਗਿਆਸਪੁਰੇ ਲੁਧਿਆਣੇ ਤੋਂ ਆ ਤੇ ਸਾਡੇ ਗਰੁੱਪ ਦੇ ਮੇਨ ਜਿਹੜੇ ਹੈੱਡ ਨੇ ਸੰਤੋਸ਼ ਤੇ ਮੈਂ ਅਮਿਤ ਯਾਦਵ ਤੇ ਬਾਕੀ ਹੋਰ ਵੀ ਮੈਂਬਰ ਨੇ ਅੰਕੁਸ਼, ਦੀਪਕ, ਪ੍ਰਦੀਪ ਭਰਾ ਤੇ ਵਿੱਕੀ ਤੇ ਹੋਰ ਵੀ ਭਰਾ ਨੇ, ਮਨੀਸ਼ ਭਾਈ ਨੇ। ਤੇ ਆਪਣੇ ਤੋਂ ਜਿੰਨਾ ਵੀ ਹੋਇਆ ਉਹ ਆਪਾਂ ਦੇ ਕੇ ਗਏ ਆ ਤੇ ਬਾਕੀ ਹੋਰ ਜੇ ਪਰਮਾਤਮਾ ਨੇ ਹੋਰ ਦਿੱਤਾ ਤੇ ਆਪਾਂ ਹੋਰ ਵੀ ਕਰਾਂਗੇ। ਧੰਨਵਾਦ।
ਹਾਂਜੀ, ਇਹ ਨਿਊ ਸਟਾਰ ਕਲੱਬ ਦਾ ਤਹਿ ਦਿਲੋਂ ਧੰਨਵਾਦ ਹੈ। ਸਾਡੇ ਨਾਲ ਬਾਬਾ ਜੀ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਰੀਏ ਇੱਥੇ ਗ੍ਰੰਥੀ ਸਿੰਘ ਦੀ ਇਸ ਟਾਈਮ ਡਿਊਟੀ ਕਰ ਰਹੇ ਹੈ, ਕਿਉਂਕਿ ਸਰਬੱਤ ਦੇ ਭਲੇ ਲਈ ਦੁਨੀਆ ਦੇ ਕੋਨੇ-ਕੋਨੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾ ਰਹੇ ਹਨ। ਇੱਥੇ ਬਾਬਾ ਜੀ ਤੁਹਾਨੂੰ ਦੱਸਣਗੇ ਇੱਥੇ ਦੀ ਕੀ ਲੋਕੇਸ਼ਨ ਹੈ ਅਤੇ ਜਿਹੜੀਆਂ ਸੰਗਤਾਂ ਦੂਰ ਦਰਾਡਿਆਂ ਤੋਂ ਲੰਗਰ ਲੈ ਕੇ ਆਉਂਦੀਆਂ ਉਹਨਾਂ ਬਾਰੇ ਬਾਬਾ ਜੀ ਦੇ ਕੀ ਵਿਚਾਰ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਵੀਰਾਂ ਦਾ ਜੋ ਲੁਧਿਆਣੇ ਗਿਆਸਪੁਰੇ ਤੋਂ new star club ਦੇ ਮੈਂਬਰ ਜੋ ਇੱਥੇ ਲੰਗਰ ਲੈ ਕੇ ਪਹੁੰਚੇ ਨੇ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
star club
ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ ਦੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਦਾ ਦਾਨ ਬਖਸ਼ਿਸ਼ ਕਰਨਾ, ਦੀਰਘਤਾ ਦਾ ਦਾਨ ਬਖਸ਼ਿਸ਼ ਕਰਨਾ, ਜੋ ਅੱਗੇ ਤੋਂ ਆਪਣੇ ਸੇਵਾ ਭਾਵਨਾ ਲੈ ਕਰਕੇ ਜੋ ਪਹੁੰਚੇ ਨੇ ਅੱਗੇ ਤੋਂ ਹੋਰ ਆਪਣਾ ਯੋਗਦਾਨ ਪਾਉਣ। ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਜੋ ਇਹ ਲੋਕੇਸ਼ਨ ਹੈ ਉੱਚਾ ਦਰ ਬਾਬੇ ਨਾਨਕ ਦਾ ਪਿੰਡ ਸਸਰਾਲੀ ਕਲੋਨੀ, ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ। ਜਿਨ੍ਹਾਂ ਵੀ ਸੰਗਤਾਂ ਨੇ ਕੋਈ ਵੀ ਸੇਵਾ ਲੈ ਕੇ ਆਣੀ ਆਪਣੀ ਸ਼ਰਧਾ ਦੇ ਮੁਤਾਬਕ ਇੱਥੇ ਪਹੁੰਚ ਸਕਦੇ ਨੇ। ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਸਸਰਾਲੀ ਕਲੋਨੀ, ਉੱਚਾ ਦਰ ਬਾਬੇ ਨਾਨਕ ਦਾ। ਸੋ ਬਾਕੀ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੋ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਸੋ ਆ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਇਹ ਆਫਤ ਆਈ ਹੈ ਉਸ ਤੋਂ ਜਲਦੀ ਤੋਂ ਜਲਦੀ ਮਹਾਰਾਜ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਦਾ ਦਾਨ ਬਖਸ਼ਿਸ਼ ਕਰਨ, ਕਿਉਂਕਿ ਸਿੱਖ ਕੌਮ, ਪੰਜਾਬ ਅਤੇ ਪੰਜਾਬੀਅਤ ਹੋਰ ਵੀ ਜਿੰਨੇ ਵੀ ਧਰਮ ਨੇ ਸਭ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਸਭ ਨੇ ਯੋਗਦਾਨ ਪਾਇਆ, ਸਭ ਦਾ ਤਹਿ ਦਿਲੋਂ ਧੰਨਵਾਦ। ਅਕਾਲ ਪੁਰਖ ਵਾਹਿਗੁਰੂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿੰਨੀ ਕੁ ਮੁਸੀਬਤ ਤੁਸਾਂ ਨੇ ਦਿੱਤੀ ਉਨੀ ਕੁ ਅਸੀਂ ਝੱਲੀ ਹੈ। ਹੁਣ ਬੇਨਤੀ ਆ ਆਪ ਜੀ ਦੇ ਚਰਨਾਂ ਵਿੱਚ ਸਾਨੂੰ ਆਪ ਜੀ ਦੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰੋ। ਇਸ ਮੁਸੀਬਤ ਨਾਲ ਲੜਨ ਦੀ ਹਿੰਮਤ ਆਪ ਜੀ ਨੇ ਬਖਸ਼ੀ ਹੈ, ਜਿੰਨੀ ਬਖਸ਼ੀ ਹੈ ਉਨੀ ਲੜ ਰਹੇ ਹਾਂ। ਹੁਣ ਮੇਨ ਬੇਨਤੀ ਹੈ ਕਿ ਸਾਨੂੰ ਇਸ ਮੁਸੀਬਤ ਤੋਂ ਬਾਹਰ ਕੱਢਿਆ ਜਾਵੇ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਜੋ ਪਾਣੀ ਦਾ ਪੱਧਰ ਵੱਧਦਾ ਉਸ ਨੂੰ ਰੋਕਿਆ ਜਾਵੇ, ਕਿਉਂਕਿ ਜੋ ਕੁਦਰਤੀ ਆਫਤ ਹੈ ਕੁਦਰਤ ਦੇ ਹੱਥ ਹੈ, ਕਿ ਕੁਦਰਤ ਹੀ ਇਸ ਨੂੰ ਠੱਲ ਪਾ ਸਕਦੇ, ਕਿਸੇ ਬੰਦੇ ਜਾਂ ਇਨਸਾਨ ਦੇ ਹੱਥ ਦੇ ਵਿੱਚ ਨਹੀਂ ਹੈ। ਬਾਕੀ ਫਿਰ ਇਹ ਦੁਬਾਰਾ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਚਾ ਇਹਨਾਂ ਦੀ ਕਮਾਈ 'ਚ ਬਰਕਤ ਪਾਉਣ, ਜਿਨ੍ਹਾਂ ਸੰਗਤਾਂ ਨੇ ਯੋਗਦਾਨ ਪਾਇਆ, ਤਿਲ ਫੁੱਲ ਭੇਟਾ ਕੀਤੀ ਹੈ, ਸਭ ਦਾ ਬੀਜਾ ਹਰਿਆ ਕਰਨ, ਕਦਮ ਕਦਮ ਲੇਖੇ ਵਿੱਚ ਲਾਉਣ, ਜੋ ਏਡੀ ਦੂਰ ਤੋਂ ਚੱਲ ਕੇ ਵੀਰ ਆਏ ਨੇ। ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ, ਸਾਡੇ ਪੇਜ ਨੂੰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ, ਸੋ ਮੇਰੇ ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ ਬੂਥਗੜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।